ਸ਼ਲੋਕ ਮਹੱਲਾ ਤੀਜਾ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਈ। ਨਾਮ ਪਦਾਰਥ ਪਾਈਐ, ਅਚਿੰਤ ਵਸੈ ਮਨ ਆਈ। ਜਨਮ ਮਰਨ ਦੁਖ ਕਟੀਐ, ਹਉਮੈ ਮਮਤਾ ਜਾਹੀ। ਉੱਤਮ ਪਦਵੀ ਪਾਈਐ, ਸੱਚੇ ਰਹਿ ਸਮਾਈ। ਨਾਨਕ ਪੂਰਬ ਜਿਨ ਕੋ ਲਿਖਿਆ, ਤਿਨਾ ਸਤਿਗੁਰ ਮਿਲਿਆ ਆਏ। ਮਹੱਲਾ ਤੀਜਾ। ਨਾਮ ਰਤਾ ਸਤਿਗੁਰੂ ਹੈ, ਕਲ ਜੁਗ ਬੋਹਿਤ ਹੋਇ। ਗੁਰਮੁਖ ਹੋਵੈ ਸੋ ਪਾਰ ਪਵੈ, ਜਿਨ ਅੰਦਰ ਸੱਚਾ ਸੋਇ। ਨਾਮ ਸਮਾਲੈ ਨਾਮ ਸੰਗਰੈ, ਨਾਮੇ ਹੀ ਪਤ ਹੋਇ। ਨਾਨਕ ਸਤਿਗੁਰ ਪਾਇਆ, ਕਰਮ ਪ੍ਰਾਪਤ ਹੋਈ। ਪੌੜੀ। ਆਪੇ ਪਾਰਸ ਆਪ ਤਾਤ ਹੈ, ਆਪ ਕੀ ਤੂਨ ਕੰਚਨ। ਆਪੇ ਠਾਕਰ ਸੇਵਕ ਆਪੇ, ਆਪੇ ਹੀ ਪਾਪ ਖੰਡਨ। ਆਪੇ ਸਭ ਘਟ ਭੋਗਵੈ ਸੁਆਮੀ, ਆਪੇ ਹੀ ਸਭ ਅੰਜਨ। ਆਪ ਬਿਬੇਕ ਆਪ ਸਭ ਬੇਤਾ, ਆਪੇ ਗੁਰਮੁਖ ਭੰਜਨ। ਜਨ ਨਾਨਕ ਸਲਾਹ ਨਾ ਰਜੈ ਤੁਧ ਕਰਤੈ, ਤੂੰ ਹਰ ਸੁਖ ਦਾਤਾ ਵੰਡਨ। ਸ਼ਲੋਕ ਮਹੱਲਾ ਚੌਥਾ। ਬਿਨ ਸਤਿਗੁਰ ਸੇਵੈ ਜੀ ਕੀ ਬੰਦਨਾ, ਜੇਤੇ ਕਰਮ ਕਮਾਈ। ਬਿਨ ਸਤਿਗੁਰ ਸੇਵੈ ਠਵਰ ਨ ਪਾਵਈ, ਮਰ ਜੰਮੈ ਆਵੈ ਜਾਈ। ਬਿਨ ਸਤਿਗੁਰ ਸੇਵੈ ਫਿੱਕਾ ਬੋਲਣਾ, ਨਾਮ ਨ ਵਸੀ ਮਨ ਆਈ। ਨਾਨਕ ਬਿਨ ਸਤਿਗੁਰ ਸੇਵੈ ਜਮਪੁਰ ਬੱਧੇ ਮਾਰੀਐ, ਮੋ ਕਾਲੈ ਉਠ ਜਾਏ। ਮਹੱਲਾ ਤੀਜਾ। ਇਕ ਸਤਿਗੁਰ ਕੀ ਸੇਵਾ ਕਰੀ ਚਾਕਰੀ, ਹਰ ਨਾਮੇ ਲੱਗੈ ਪਿਆਰ। ਨਾਨਕ ਜਨਮ ਸਵਾਰਨ ਆਪਣਾ, ਕੁਲ ਕਾ ਕਰਨ ਉਧਾਰ। ਪੌੜੀ। ਆਪੇ ਚਾਟ ਸਾਲ ਆਪੇ ਹੈ ਪਾਦਾ, ਆਪੇ ਚਾਟੜੇ ਪੜਨ ਕੋ ਆਣੀ। ਆਪੇ ਪਿਤਾ ਮਾਤਾ ਹੈ ਆਪੇ, ਆਪੇ ਬਾਲਕ ਕਰੇ ਸਿਆਣੀ। ਇਕ ਥੈ ਪੜ ਬੁੱਝੇ ਸਭ ਆਪੇ, ਇਕ ਥੈ ਆਪੇ ਕਰੇ ਆਣੀ। ਇਕ ਨਾ ਅੰਦਰ ਮਹਿਲ ਬੁਲਾਏ, ਜਾਂ ਆਪ ਤੇਰੇ ਮਨ ਸੱਚੇ ਪਾਣੀ। ਜਿਨਾ ਆਪੇ ਗੁਰਮੁਖ ਦੇ ਵਡਿਆਈ, ਸੇ ਜਨ ਸੱਚੀ ਦਰਗਹਿ ਜਾਣੀ। ਸ਼ਲੋਕ ਮਰਦਾਨਾ ਇੱਕ। ਕਲ ਕਲ ਵਾਲੀ ਕਾਲ ਮਦ ਮਨੁਆ ਪੀਵਨ ਹਾਰ, ਕ੍ਰੋਧ ਕਟੋਰੀ ਮੋਹ ਪਰੀ ਪੀ ਲਾਵਾਂ ਹੰਕਾਰ। ਮਜਲਸ ਕੂੜੈ ਲਭ ਕੀ ਪੀ ਪੀ ਹੋਏ ਖੁਆਰ। ਕਰਨੀ ਲਾਹਿਨ ਸਤ ਗੁੜ ਸੱਚ ਸਰਾ ਕਰ ਸਾਰ। ਗੁਣ ਮੰਡੈ ਕਰ ਸੀਲ ਕਿਉ ਸਰਮ ਮਾਸ ਆਹਾਰ। ਗੁਰਮੁਖ ਪਾਈਐ ਨਾਨਕਾ ਖਾਦੇ ਜਾਏ ਬੇਕਾਰ। ਮਰਦਾਨਾ ਇੱਕ। ਕਾਇਆ ਲਾਹਿਨ ਆਪ ਮਦ ਮਜਲਸ ਤ੍ਰਿਸ਼ਨਾ ਧਾਤ, ਮਨਸਾ ਕਟੋਰੀ ਕੂੜ ਪਰੀ ਪੀ ਲਾਵੈ ਜਮਕਾਲ। ਇਤ ਮਤ ਪੀਤੈ ਨਾਨਕਾ ਬਹੁਤੇ ਖੱਟੀਐ ਬਿਕਾਰ। ਗਿਆਨ ਗੁੜ ਸਲਾ ਮੰਡੇ ਪਉ ਮਾਸ ਆਹਾਰ। ਨਾਨਕ ਏ ਭੋਜਨ ਸੱਚ ਹੈ ਸੱਚ ਨਾਮ ਆਧਾਰ। ਕਾਇਆ ਲਾਹਿਨ ਆਪ ਮਦ ਅੰਮ੍ਰਿਤ ਤਿਸ ਕੀ ਤਾਰ। ਸਤ ਸੰਗਤ ਸਿਓ ਮਿਲਾਪ ਹੋਏ ਲਿਵ ਕਟੋਰੀ ਅੰਮ੍ਰਿਤ ਭਰੀ ਪੀ ਪੀ ਕਟੇ ਵਿਕਾਰ। ਪੌੜੀ। ਆਪੇ ਸੁਰ ਨਰ ਗਰ ਗੰਧਰਬਾ ਆਪੇ ਖੜ ਦਰਸ਼ਨ ਕੀ ਬਾਣੀ। ਆਪੇ ਸਿਵ ਸ਼ੰਕਰ ਮਹੇਸਾ ਆਪੇ ਗੁਰਮੁਖ ਕਥ ਕਹਾਣੀ। ਆਪੇ ਜੋਗੀ ਆਪੇ ਭੋਗੀ ਆਪੇ ਸੰਨਿਆਸੀ ਫਿਰੈ ਬਿਬਾਣੀ। ਆਪੇ ਨਾਲ ਗੋਸਟ ਆਪ ਉਪਦੇਸੈ ਆਪੇ ਸੋ ਕੜ ਸਰੂਪ ਸਿਆਣੀ। ਆਪਣਾ ਚੋਜ ਕਰ ਵੇਖੈ ਆਪੇ ਆਪੇ ਸਭਨਾ ਜੀਆਂ ਕਾ ਹੈ ਜਾਣੀ। ਸ਼ਲੋਕ ਮਹੱਲਾ ਤੀਜਾ।
ਈਹਾ ਸੰਧਿਆ ਪਰਵਾਨ ਹੈ, ਜਿਤ ਹਰ ਪ੍ਰਭ ਮੇਰਾ ਚਿਤ ਆਵੈ। ਹਰ ਸੋ ਪ੍ਰੀਤ ਉਪਜੈ, ਮਾਇਆ ਮੋਹ ਜਲਾਵੈ। ਗੁਰ ਪ੍ਰਸਾਦੀ ਦੁਬਦਾ ਮਰੈ, ਮਨੁਆ ਅਸਤਰ ਸੰਧਿਆ ਕਰੇ ਵਿਚਾਰ। ਨਾਨਕ ਸੰਧਿਆ ਕਰੇ ਮਨ ਮੁਖੀ ਜੀਉ, ਨਾ ਟਿਕੇ ਮਰ ਜੰਮੈ ਹੋਏ ਖਵਾਰ। ਮਹੱਲਾ ਤੀਜਾ। ਪਿਰਿਓ ਪਿਰਿਓ ਕਰਤੀ ਸਭ ਜਗ ਫੇਰੀ, ਮੇਰੀ ਪਿਆਸ ਨ ਜਾਈ। ਨਾਨਕ ਸਤਿਗੁਰ ਮਿਲਿਐ ਮੇਰੀ ਪਿਆਸ ਗਈ, ਫਿਰ ਪਾਇਆ ਕਰ ਆਏ। ਪੌੜੀ। ਆਪੇ ਤੰਤ ਪਰਮ ਤੰਤ ਸਭ ਆਪੇ, ਆਪੇ ਠਾਕਰ ਦਾਸ ਭਇਆ। ਆਪੇ ਦਸ ਅੱਠ ਵਰਨ ਉਪਾਇਨ, ਆਪ ਬ੍ਰਹਮ ਆਪ ਰਾਜ ਲਿਆ। ਆਪੇ ਮਾਰੇ ਆਪੇ ਛੋਡੈ, ਆਪੇ ਬਖਸ਼ੇ ਕਰੇ ਦਇਆ। ਆਪ ਅਭੁੱਲ ਨ ਭੁੱਲੈ ਕਬਹੀ, ਸਭ ਸਚਤ ਪਾਵਸ ਸੱਚ ਥੀਆ। ਆਪੇ ਜਿਨਾ ਬੁਝਾਏ ਗੁਰਮੁਖ, ਤਿਨ ਅੰਦਰ ਦੂਜਾ ਭਰਮ ਗਿਆ। ਸ਼ਲੋਕ ਮਹੱਲਾ ਚੌਥਾ। ਹਰ ਨਾਮ ਨ ਸਿਮਰੈ ਸਾਧ ਸੰਗ ਤੇ, ਤਨ ਉੱਡੈ ਖੇ। ਜਿਨ ਕੀਤੀ ਤਿਸੇ ਨ ਜਾਣੀ, ਨਾਨਕ ਫੇਟਿਆ ਲੂਣੀ ਦੇ। ਮਹੱਲਾ ਪੰਜਵਾਂ। ਘਟ ਵਸੀ ਚਰਨਾਰ ਬਿੰਦ, ਰਸਨਾ ਜਪੈ ਗੋਪਾਲ। ਨਾਨਕ ਸੋ ਪ੍ਰਭ ਸਿਮਰੀਐ, ਤਿਸ ਦੇਹੀ ਕੋ ਪਾਲ। ਪੌੜੀ। ਆਪੇ ਅੜਸੜ ਤੀਰਥ ਕਰਤਾ, ਆਪ ਕਰੇ ਇਸ਼ਨਾਨ। ਆਪੇ ਸੰਜਮ ਵਰਤੇ ਸੁਆਮੀ, ਆਪ ਜਪਾਏ ਨਾਮ। ਆਪ ਦਿਆਲ ਹੋਏ ਭਉ ਖੰਡਨ, ਆਪ ਕਰੀ ਸਭ ਦਾਨ। ਜਿਸਨੂੰ ਗੁਰਮੁਖ ਆਪ ਬੁਝਾਏ, ਸੋ ਸਦ ਹੀ ਦਰਗੇ ਪਾਏ ਮਾਨ। ਜਿਸ ਦੀ ਪੈਜ ਰਖੇ ਹਰ ਸੁਆਮੀ, ਸੋ ਸੱਚਾ ਹਰ ਜਾਨ। ਸ਼ਲੋਕ ਮਹੱਲਾ ਤੀਜਾ। ਨਾਨਕ ਬਿਨ ਸਤਿਗੁਰ ਭੇਟੇ ਜਗ ਅੰਧ ਹੈ, ਅੰਧੇ ਕਰਮ ਕਮਾਈ। ਸਬਦੈ ਸਿਉ ਚਿਤ ਨਾ ਲਾਵਈ, ਜਿਤ ਸੁਖ ਵਸੈ ਮਨ ਆਈ। ਤਾਮਸ ਲੱਗਾ ਸਦਾ ਫਿਰੈ, ਐਨਸ ਜਲਤ ਬਿਹਾਈ। ਜੋ ਤਿਸ ਪਾਵੈ ਸੋ ਥੀਐ, ਕਹਿਣਾ ਕਛੂ ਨਾ ਜਾਏ। ਮਹੱਲਾ ਤੀਜਾ। ਸਤਿਗੁਰੂ ਫੁਰਮਾਇਆ, ਕਾਰੀਏ ਕਰਿਓ। Guru ਦੁਆਰੇ ਹੋਏ ਕੈ ਸਾਹਿਬ ਸੰਭਾਲੇ, ਸਾਹਿਬ ਸਦਾ ਹਾਜੂਰ ਹੈ। ਭਰਮੇ ਕੈ ਛੋੜ ਕੱਟ ਕੇ ਅੰਤਰ ਜੋਤ ਤਰੀ, ਹਰ ਕਾ ਨਾਮ ਅੰਮ੍ਰਿਤ ਹੈ ਦਾਰੂ ਲਏ। ਸਤਿਗੁਰ ਕਾ ਭਾਣਾ ਚਿਤ ਰਖੋ, ਸੰਜਮ ਸੱਚਾ ਨੇਉ। ਨਾਨਕ ਐਥੇ ਸੁਖੈ ਅੰਦਰ ਰਖਸੀ, ਅੱਗੇ ਹਰ ਸਿਉ ਕੇਲ ਕਰਿਓ ਮੋ ਪੌੜੀ। ਆਪੇ ਭਾਰ ਅਠਾਰ ਬਨਸਪਤ, ਆਪੇ ਹੀ ਫਲ ਲਾਏ। ਆਪੇ ਮਾਲੀ ਆਪ ਸਭ ਸਿੰਜੈ, ਆਪੇ ਹੀ ਮੋਹ ਪਾਏ। ਆਪੇ ਕਰਤਾ ਆਪੇ ਭੁਗਤਾ, ਆਪੇ ਦੇ ਦਵਾਈ। ਆਪੇ ਸਾਹਿਬ ਆਪੇ ਹੈ ਰਾਖਾ, ਆਪੇ ਰਿਆ ਸਮਾਈ। ਜਨ ਨਾਨਕ ਵਡਿਆਈ ਆਖੈ ਹਰ ਕਰਤੈ ਕੀ, ਜਿਸਨੂੰ ਤਿਲ ਨਾ ਤਮਾਈ।